Bathinda ਲੋਕ ਸਭਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨੇ ਗਏ ਉਮੀਦਵਾਰ ਹਰਸਿਮਰਤ ਕੌਰ ਬਾਦਲ ਦਾ ਕਹਿਣਾ ਹੈ ਕਿ ਉਨ੍ਹਾਂ ਖਿਲਾਫ ਚੋਣ ਲੜ ਰਹੇ ਤਿੰਨੋਂ ਉਮੀਦਵਾਰ ਸਿਟਿੰਗ ਐਮਐਲਏ ਹਨ ਤੇ ਇਹ ਸਾਰੇ ਟਾਈਮ ਪਾਸ ਲਈ ਆਏ ਹਨ, ਜੋ ਕਿ ਉੱਨੀ ਮਈ ਤੋਂ ਬਾਅਦ ਦਿਖਾਈ ਨਹੀਂ ਦੇਣਗੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਨੇ ਕੇਂਦਰੀ ਮੰਤਰੀ ਹੁੰਦਿਆਂ ਪੰਜਾਬ ਵਿੱਚ ਪੰਦਰਾਂ ਸੌ ਕਰੋੜ ਦੀ ਲਾਗਤ ਵਾਲੇ ਇਕਤਾਲੀ ਪ੍ਰੋਜੈਕਟ ਲਿਆਂਦੇ ਹਨ, ਜਿਨ੍ਹਾਂ ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ।
ਤਿੰਨੋਂ ਸਿਟਿੰਗ ਐਮਐਲਏਜ਼ ਨੇ, ਜਿਨ੍ਹਾਂ ਨੇ ਆਪਦੀ ਐਮਐਲਏ ਸੀਟ ਤੋਂ ਅਸਤੀਫਾ ਦੇ ਕੇ ਇੱਥੇ Bathinda ਦੀ ਸੇਵਾ ਵਾਸਤੇ ਨਹੀਂ ਆਏ ਨੇ। ਇਹ ਕੇਵਲ ਉੱਨੀ ਤਰੀਕ ਤਾਈਂ ਟਾਈਮ ਟਪਾਉਣ ਵਾਸਤੇ, ਆਪ ਦੀ ਫੋਟੋਆਂ ਅਖਬਾਰ 'ਚ ਛਪਾਉਣ ਵਾਸਤੇ ਤੇ ਕੁਝ ਪੈਸੇ ਪੂਸੇ ਇਕੱਠੇ ਕਰਨ ਵਾਸਤੇ ਇੱਥੇ ਪਹੁੰਚੇ ਨੇ। ਉੱਨੀ ਤਰੀਕ ਦੇ ਪੰਜ ਵਜਣ ਸਾਰ ਹੀ ਇਹਨਾਂ ਤਿੰਨਾਂ ਵਿੱਚੋਂ ਕੋਈ ਇਸ ਇਲਾਕੇ ਵਿੱਚ ਨਜ਼ਰ ਨਹੀਂ ਆਊਗਾ। ਜਿਹੜੇ ਦਸ ਸਾਲ ਇਸ ਇਲਾਕੇ ਵਿੱਚ ਵਿਚਰੀ ਹੈ, ਜਿਹਦਾ ਰਹਿਣਾ ਸਹਿਣਾ, ਘਰ-ਬਾਰ ਸਭ ਇਸ ਇਲਾਕੇ ਵਿੱਚ ਹੈ, ਉਹ Harsimrat Badal ਹੀ ਇਸ ਇਲਾਕੇ ਵਿੱਚ ਹੋਊਗੀ ਤਾਂ ਗਾਂਹ ਇਸ ਇਲਾਕੇ ਨੂੰ ਅੱਗੇ ਲੈ ਜਾਣ ਵਾਸਤੇ ਹੋਰ ਤਨਦੇਹੀ ਦੇ ਨਾਲ ਸੇਵਾ। ਇਕਤਾਲੀ ਪ੍ਰੋਜੈਕਟ ਪੰਜਾਬ 'ਚ ਪੰਦਰਾਂ ਸੌ ਕਰੋੜ ਦੀ ਲਾਗਤ ਵਾਲੇ ਪੂਰੇ ਪੰਜਾਬ 'ਚ ਲੈ ਕੇ ਆਈ ਹਾਂ ਤੇ ਇਹ ਇਕੱਲੇ ਆਪਣੇ ਬਲਬੂਤੇ ਦੇ ਨਾਲ, ਜਿੱਥੇ ਕਾਂਗਰਸ ਸਰਕਾਰ ਨੇ ਮੇਰੀ ਰੱਤੀ ਭਰ ਵੀ ਮਦਦ ਨਹੀਂ ਕੀਤੀ, ਨਹੀਂ ਤਾਂ ਇਹ ਇਹ ਪੰਦਰਾਂ ਸੌ ਨਹੀਂ ਪੰਦਰਾਂ ਹਜ਼ਾਰ ਕਰੋੜ ਦੇ ਪ੍ਰੋਜੈਕਟ ਹੋ ਸਕਦੇ ਸੀ ਤੇ ਇਕਤਾਲੀ ਨਹੀਂ ਚਾਰ ਸੌ ਹੋ ਸਕਦੇ ਸੀ। ਲੇਕਿਨ ਇਹਦੇ ਬਾਵਜੂਦ ਇਹ ਇਕਤਾਲੀ ਪ੍ਰੋਜੈਕਟਸ ਵਿੱਚੋਂ ਜਿੱਥੇ ਤਿੰਨ ਮੈਗਾ ਫੂਡ ਪਾਰਕਸ ਹੈਗੇ, ਉੱਨੀ ਕੋਲਡ ਚੇਨਸ ਹੈਗੀਆਂ, ਬੈਕਵਰਡ ਫਾਰਵਰਡ ਲਿੰਕੇਜਸ ਦੇ ਛੋਟੇ ਮਿਨੀ ਫੂਡ ਪਾਰਕਸ ਹੈਗੇ, ਸੋ ਕਈ ਸਾਰੇ ਤੁਸੀਂ ਜਾ ਕੇ ਦੇਖੋ, ਜਿਹੜਾ ਲਾਡੋਵਾਲ ਫੂਡ ਪਾਰਕ ਹੈਗਾ, ਮੈਗਾ ਫੂਡ ਪਾਰਕ, ਇਹ ਪਹਿਲਾ ਫੂਡ ਪਾਰਕ ਹੈਗਾ ਜਿਹੜਾ ਮੈਂ ਸਰਕਾਰ ਨੂੰ ਦਿੱਤਾ। ਤੇ ਮੇਰੇ ਬਤਾਲੀ ਫੂਡ ਪਾਰਕਸ ਚੋਂ ਜਿੱਥੇ ਫੂਡ ਪਾਰਕ ਦੇ ਅੰਦਰ ਯੂਨਿਟ ਗੋਡਰੇਜ ਟਾਈਸਨ ਦਾ ਵੱਡਾ ਯੂਨਿਟ ਸ਼ੁਰੂ ਵੀ ਹੋ ਗਿਆ, ਲੇਕਿਨ ਕੈਪਟਨ ਸਾਹਿਬ ਨੇ ਮੈਨੂੰ ਫੂਡ ਪਾਰਕ ਦਾ, ਮੈਗਾ ਫੂਡ ਪਾਰਕ ਦਾ ਅੱਜ ਤਾਈਂ ਉਦਘਾਟਨ ਨਹੀਂ ਕਰਨ ਦਿੱਤਾ, ਉਹਨੂੰ ਰੋਕ ਕੇ ਰੱਖਿਆ, ਨਹੀਂ ਤਾਂ ਪਤਾ ਨਹੀਂ ਕਿੰਨੇ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਨੌਕਰੀਆਂ ਲੱਗੀਆਂ ਹੁੰਦੀਆਂ ਤੇ ਕਿੰਨੀ ਹੋਰ ਇੰਡਸਟਰੀ ਆਈ ਹੁੰਦੀ।